ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕੋਟ ਭਾਈ ਆਏ ਸੀ ਜੀ, ਗਿੱਦੜਬਾਹੇ ਸਾਈਡ ਪਿੰਡ ਆ ਇਹ, ਮੇਰੇ ਨੀਅਰ ਹੀ ਹੈ ਜੀ, ਨੇੜੇ ਹੀ ਆ ਮੇਰੇ ਤੋਂ, ਕੋਈ ਹੋਊਗਾ ਤੀਹ ਪੈਂਤੀ ਕਿਲੋਮੀਟਰ ਪਿੰਡ ਤੋਂ ਜੀ। ਪਰ ਆਪਣਾ ਅੱਜ ਟੂਰ ਸੀ ਗਿੱਦੜਬਾਹੇ ਸਾਈਡ ਦਾ ਜੀ। ਜਿਵੇਂ ਕਿ ਆਪਾਂ ਆਲ ਪੰਜਾਬ ਟੂਰ ਕਰਦੇ ਰਹਿੰਦੇ ਜੀ, ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ ਅਠਾਨਵੇਂ ਇੱਕ ਅੱਠ ਪੰਜ ਤਰਤਾਲੀ ਜ਼ੀਰੋ ਛਿਆਨਵੇਂ ਤੇ ਆਪਦੇ ਏਰੀਏ ਦਾ ਨਾਂ ਤੇ ਪਿੰਡ ਦਾ ਨਾਂ ਲਿਖ ਕੇ ਭੇਜ ਸਕਦੇ ਆ ਜੀ, ਜਿਹੜਾ ਬੰਦਾ ਆਪਾਂ ਨੂੰ ਬੁਲਾਉਣਾ ਚਾਹੁੰਦਾ, ਖਾਸ ਕਰ ਰਿਪੀਟਰ ਪਸ਼ੂਆਂ ਵਾਲੇ ਜੀ। ਹਾਂ, ਜੇ ਕਿਸੇ ਨੇ ਕੋਈ ਰਾਏ ਲੈਣੀ ਆ ਤਾਂ ਤੁਸੀਂ ਕੰਟੈਕਟ ਕਰ ਸਕਦੇ ਆ ਜੀ। ਗਰੁੱਪ 'ਚ ਸਿਰਫ ਆਪਾਂ ਇਕੱਲਾ ਟੂਰ ਹੀ ਪਾਉਣੇ ਆ ਜੀ, ਉਹ 'ਚ ਕੋਈ ਟ੍ਰੀਟਮੈਂਟ ਨਹੀਂ ਦੱਸਿਆ ਜਾਂਦਾ। ਇਹ ਚੀਜ਼ ਦਾ ਥੋੜਾ ਜਿਹਾ ਧਿਆਨ ਰੱਖ ਲਿਓ ਜੀ। ਤੇ ਬਾਈ ਕੋਲੇ ਆਏ ਸੀ ਜੀ, ਦੋ ਢਾਈ ਤੋਂ ਤਿੰਨ ਮਹੀਨੇ ਪਹਿਲਾਂ ਆਪਾਂ ਵੀਡੀਓ ਪਾ ਚੁੱਕੇ ਆ ਜੀ। ਆਹ ਗਾਂ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ ਜੀ, ਉਹ ਮੱਝ ਉਦੋਂ ਬਾਅਦ ਬਾਈਆਂ ਨੇ ਮੈਨੂੰ ਦੱਸਿਆ, ਉਦੋਂ ਉਹਦੇ ਸੀਮਨ ਲਵਾਇਆ ਹੋਇਆ ਸੀ, ਜਿਹੜੀ ਉਹ ਪਰਲੀ ਹੈ ਜੀ, ਉਹਨੂੰ ਵੀ ਕਰੀਬ ਡੇਢ ਸਾਲ ਸੂਈ ਨੂੰ ਹੋ ਗਿਆ ਜੀ, ਤੇ ਇਹ ਗਾਂ ਨੂੰ ਤਾਂ ਦੋ ਸਾਲ ਹੀ ਹੋ ਗਏ ਜੀ। ਤੁਸੀਂ ਦੇਖ ਸਕਦੇ ਆ ਵੀ ਦੁੱਧੋਂ ਵੀ ਹਟੀ ਵੀ ਆ। ਠੀਕ ਹੈ ਜੀ। ਇਹ ਕਿਹੜੇ ਬੁੱਲ ਦੀ ਦੱਸਿਆ ਜੀ ਤੁਸੀਂ ਏਬੀਐਸ ਦੀ?
ਇਹ ਨਹੀਂ ਨਹੀਂ, ਡੈਨਮਾਰਕ ਕਿਹੜਾ ਵਾਈ ਦਾ ਵੱਲਾ ਭੁੱਲਿਆ ਤੁਸੀਂ।
ਸਟ੍ਰਾਈਕਰ ਦੀ ਕਿ ਕਿਹੜੀ? ਏਬੀਐਸ ਦੇ ਬੁੱਲ ਦੀ ਦੱਸਿਆ ਸੀ, ਮੇਰੇ ਕੋਲੇ ਇੱਕ ਵੀਡੀਓ 'ਚ ਹੈਗਾ ਵੈਸੇ ਨਾਂ ਇਹਦਾ।
ਅੱਛਾ ਅੱਛਾ।
ਚੰਗੇ ਟੀਕਾ ਅੰਡੈਵਰ ਦੀ, ਅੰਡੈਵਰ ਦੀ ਆ ਹਨਾ, ਅੰਡੈਵਰ ਦੀ ਸੀਗੀ ਜੀ ਇਹ।
ਹਾਂ ਹਾਂ, ਡਰਾਈਵਰ ਦੀ, ਹਾਂ ਡਰਾਈਵਰ। ਹਾਂ, ਉਹ ਨਾਲ ਹੀ ਭੁੱਲ ਜਾਈਦਾ ਇੱਕ।
ਤੇ ਹਾਂ, ਦੁੱਧੋਂ ਡਰਾਈ ਹੋ ਚੁੱਕੀ ਹੈ ਜੀ। ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ ਜੀ?
ਦੋ ਸਾਲ ਹੀ ਹੋ ਗਏ ਸੀ।
ਦੋ ਸਾਲ ਹੋ ਗਏ ਜੀ।
ਹਾਂ, ਇਹ ਤਾਂ ਅਣਗਿਣਤੀ ਹੈ ਬਈ, ਕੋਈ ਜਮਾਨ ਗਿਣਤੀ।
ਕਿੰਨੇ ਕੁ ਵਾਰੀ ਸੀਮਨ ਲਵਾ ਲਿਆ ਸੀਗਾ ਜੀ ਇਹਦਾ? ਅਣਗਿਣਤੀ ਹੈ। ਆਪਾਂ ਕਿੰਨੇ ਵਾਰੀ ਲਾਇਆ? ਸਹੀ ਸਹੀ ਦੱਸਿਓ।
ਆਪਾਂ ਦੋ ਵਾਰੀ।
ਦੋ ਵਾਰੀ ਜੀ। ਪਹਿਲਾਂ ਆਪਾਂ ਪਹਿਲਾਂ ਆਪਾਂ ਦਵਾਈ ਭਰ ਕੇ ਟੀਕਾ ਭਰਿਆ, ਨਹੀਂ ਰਹੀ ਹਨਾ ਜੀ, ਨਹੀਂ ਰਹੀ ਹਨਾ।
ਹਾਂ ਵੀ ਇੱਕ ਉਹਦੇ ਹਾਂ ਦਵਾਈ ਵਰਗਾ ਟੀਕਾ ਭਰਿਆ। ਹਾਂ
ਉਸ ਤੋਂ ਬਾਅਦ ਦੂਰੀ ਵਾਰੀ ਇਹਦੀ ਸੈਂਕਰੋ ਕਰਕੇ ਅੱਜ ਇਹ ਗੱਭਣ ਚੈੱਕ ਪਾਸ ਹੋ ਚੁੱਕੀ ਹੈ ਜੀ।
ਹਾਂ,
ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਜੀ, ਦੇਖੋ ਦੋ ਸਾਲਾਂ ਦੀ ਗਾਂ ਵੀਰੀ ਵੀ ਸੀ, ਮੇਰੇ ਵੀ ਵੱਸ ਨਹੀਂ ਹੁੰਦਾ ਵੀ ਪਹਿਲੀ ਵਾਰੀ ਪਸ਼ੂ ਗੱਭਣ ਹੋ ਜੇ ਜੀ। ਥੋੜਾ ਜਿਹਾ ਸਬਰ ਰੱਖਿਆ ਕਰੋ ਜੀ। ਕਈ ਬੰਦਿਆਂ ਨੂੰ ਹੁੰਦਾ ਵੀ ਯਾਰ ਇਹ 'ਚ ਕੋਈ ਜਾਦੂ ਤਾਂ ਹੈ ਨਹੀਂ ਜੀ, ਦੇਖੋ ਟ੍ਰੀਟਮੈਂਟ ਹੀ ਮੈਂ ਕਰਨਾ, ਟ੍ਰੀਟਮੈਂਟ ਹੀ ਸਾਰੇ ਡਾਕਟਰ ਕਰਦੇ ਆ, ਪਰ ਚਲੋ ਇੰਨਾ ਵੀ ਆਪਾਂ ਪਸ਼ੂ ਦੀ ਸਿਹਤ ਤੋਂ ਸ਼ੁਰੂ ਕਰਕੇ ਤੇ ਐ ਹੁੰਦਾ ਵੀ ਸਾਰੀ ਮੰਨ ਲਓ ਪਸ਼ੂ ਦੀ ਹੈਲਥ ਸਹੀ ਕਰਕੇ ਸਾਰਾ ਕਰਕੇ ਫੇਰ ਆਪਾਂ ਟ੍ਰੀਟਮੈਂਟ ਕਰਕੇ ਸ਼ੁਰੂ ਫੇਰ ਪਸ਼ੂ ਨੂੰ ਗੱਭਣ ਕਰੀਦਾ ਜੀ। ਠੀਕ ਆ, ਬਾਈ ਨੇ ਸਬਰ ਰੱਖਿਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਗਾਂ ਇਹ ਆਪਾਂ ਢਾਈ ਮਹੀਨਿਆਂ ਦੀ ਸੱਤਰ ਦਿਨਾਂ ਦੀ ਚੈੱਕ ਕਰਤੀ ਆ ਜੀ। ਠੀਕ ਆ, ਬਹੁਤ ਚੰਗੀ ਵੱਛੀ ਆ, ਪੂਰੀ ਚੰਗੀ ਜੀ। ਇੱਕ ਵਾਰੀ ਸੂਈ ਆ ਕਿ ਦੋ ਵਾਰੀ ਜੀ? ਪਹਿਲਾਂ ਇੱਕ ਦੋ ਵਾਰੀ ਸੂਈ ਹੈ ਜੀ ਹਨਾ।
ਇਹ ਦੋ ਵਾਰੀ, ਦੋ ਵਾਰੀ। ਹਾਂ, ਤੀਜੇ ਸੂਏ ਸੂਈ।
ਤੀਜੇ ਸੂਏ ਆ ਵੀਰ ਗਈ ਜੀ। ਹੱਥ ਖੜੇ ਸੀ ਜੀ?
ਹਾਂ, ਤੀਜੇ ਖੜੇ ਹੀ ਆ ਬਸ ਬਈ।
ਖੜੇ ਸੀ ਹਨਾ।
ਹਾਂ, ਰਹਿੰਦੀ ਨੀ ਕੋਈ ਜਮਾਂ।
ਹਾਂ ਬਈ ਨਹੀਂ, ਤੁਸੀਂ ਕਹਿੰਦੇ ਹੀ ਰਹਿੰਦੀ ਨਹੀਂ ਡਾਕਟਰ। ਤੇ ਆਪਣੇ ਪਹਿਲੇ ਕਸਟਮਰਾਂ ਜੀ ਉਦੋਂ ਆਪਾਂ ਟੂਰ ਸ਼ੁਰੂ ਕੀਤਾ ਹੀ ਸੀਗਾ, ਚਾਰ ਚਾਰ ਤੋਂ ਸਾਢੇ ਚਾਰ ਮਹੀਨੇ ਹੀ ਹੋਏ ਆ ਆਪਾਂ ਨੂੰ YouTube ਤੇ ਕੰਮ ਕਰਦਿਆਂ ਨੂੰ। ਤੇ ਉਹ ਸਾਰੀਆਂ ਪਹਿਲੀ ਵੀਡੀਓ ਤੁਸੀਂ ਚੈੱਕ ਕਰ ਸਕਦੇ ਆ, ਮੈਂ ਲਿੰਕ ਵੀ ਇਹ ਵੀਡੀਓ ਦਾ ਪਾਉਂਗਾ ਜੀ ਕੋਟ ਭਾਈ ਵਾਲੀ ਦਾ। ਠੀਕ ਆ, ਤੁਸੀਂ ਚੈੱਕ ਕਰ ਲਿਓ ਜੀ। ਇਹ ਵੈੜ ਆਪਾਂ ਵੀਡੀਓ 'ਚ ਦਿਖਾਈ ਵੀ ਹੈ ਜੀ ਵੀ ਫੁੱਲ ਰਿਪੀਟਰ ਵੈੜ ਸੀਗੀ, ਡੇਢ ਤੋਂ ਦੋ ਸਾਲ ਸੂਈ ਨੂੰ ਹੋ ਗਏ ਸੀਗੇ। ਠੀਕ ਹੈ, ਤੇ ਦੂਜੀ ਵਾਰੀ 'ਚ ਪ੍ਰਮਾਤਮਾ ਦੀ ਮਿਹਰ ਨਾਲ ਆਪਾਂ ਇਹ ਅੱਜ ਗੱਭਣ ਕਰਤੀ ਹੈ ਜੀ। ਠੀਕ ਹੈ, ਅੱਜ ਇਹ ਚੈੱਕ ਪਾਸ ਹੋ ਗਈ ਹੈ ਜੀ। ਇੱਕ ਉਹ ਮੱਝ ਸੀ ਜੀ ਪਰਲੇ ਪਾਸੇ ਝੋਟੀ। ਠੀਕ ਹੈ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ ਜੀ?
ਇਹਨੂੰ ਵੀ ਬਈ ਹੋਊਗਾ ਡੇਢ ਸਾਲ, ਦੋ ਸਾਲ।
ਤੇ ਇਹਦੇ ਆਪਾਂ ਕੋਈ ਟ੍ਰੀਟਮੈਂਟ ਨਹੀਂ ਕੀਤਾ ਜੀ।
ਹਾਂ
ਨਾਰਮਲ ਜਿੱਦੇ ਮੈਂ ਆਹ ਗਾਂ ਦੇ ਆਈ ਕਰਨ ਆਇਆ ਸੀਗਾ ਜੀ ਸੈਂਕਰੋ ਕਰਕੇ, ਤੇ ਉਹਦੇ ਝੋਟੀ ਹੀਟ 'ਚ ਸੀਗੀ ਜੀ। ਠੀਕ ਹੈ, ਆਪਾਂ ਇਹਦੇ ਨਾਰਮਲ ਦੋ ਸੀਮਨ ਲਾ ਕੇ ਇਕੱਠੇ ਜੀ, ਤੇ ਨਾਲ ਇਹਨੂੰ ਉਹ ਮੰਨ ਕੇ ਉਹ ਅਸ਼ੋਰਡ ਦੇਤਾ ਜੀ। ਠੀਕ ਹੈ, ਮੈਂ ਜ਼ਿਆਦਾ ਅਸ਼ੋਰਡ ਵਰਤਦਾ ਜੀ, ਜਿਵੇਂ ਰਿਸੈਪਲ ਵਰਤਦੇ ਆ ਸਾਰੇ। ਠੀਕ ਹੈ, ਮੰਨ ਲਓ ਜੀਐਨਆਰ ਤੇ ਹਾਰਮੋਨ ਦੇਤਾ ਜੀ, ਤੇ ਇਹ ਝੋਟੀ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਗੱਭ ਆ ਜੀ। ਇੱਕ ਬਾਈ ਦੀ ਗਾਂ ਬਾਹਰ ਖੜੀ ਆ ਜੀ, ਜਿੱਦੇ ਮੈਂ ਇਹਦੇ ਦਵਾਈ ਭਰਨ ਆਇਆ ਸੀਗਾ, ਮੰਨ ਲਓ ਉਹਦੇ ਸ਼ਾਇਦ ਆਪਾਂ ਦਵਾਈ ਭਰੀ ਸੀਗੀ ਕਿ ਕੀ ਕੀਤਾ ਸੀ?
ਨਹੀਂ, ਉਹਦੀ ਕੁਛ ਨਹੀਂ।
ਉਹਦੇ ਕੁਛ ਨਹੀਂ ਕੀਤਾ ਸੀ ਹਨਾ। ਮੰਨ ਲਓ ਇਹਦੇ ਦਵਾਈ ਭਰਨ ਆਏ, ਜਿੱਦੇ ਇਹਦੇ ਡਾਕਟਰ ਦਵਾਈ ਭਰਨ ਆਇਆ, ਜਿਹੜੀ ਮੈਂ ਤੁਹਾਨੂੰ ਲਿਖ ਕੇ ਦੇ ਗਿਆ ਜੀ, ਉਹ ਟੀਕਾ ਭਰ ਗਿਆ ਨਾ, ਉਹ ਗੱਭਣ।
ਹਾਂ ਹਾਂ, ਇਹਦੇ ਫਿਰ। ਹਾਂ ਹਾਂ ਹਾਂ, ਟੀਕਾ ਆ, ਹਾਂ, ਐਡੀ ਕਿਸੇ ਟੀਕਾ ਆ।
ਹਾਂ ਹਾਂ ਹਾਂ, ਉਹ ਗੱਭਣ ਹੋ ਗਈ ਹੈ ਨਾ ਜੀ, ਉਹ ਵੀ ਗੱਭਣ ਹੋ ਗਈ।
ਪਤਾ ਨਹੀਂ ਉਹ ਪਿਆ ਹੋਊ ਤਾਂ। ਹਾਂ ਹਾਂ
ਮੰਨ ਲਓ ਵੀ ਹੁਣ ਆਪਣੀ ਮੈਨੂੰ ਲੱਗਦਾ ਇੱਕ ਆਹੀ ਗਾਂ ਰਹਿ ਗਈ ਹੈ।
ਹਾਂ, ਬਸ ਉਹ ਕਰ ਵੀਡੀਓ।
ਇਹ ਗਾਂ ਹੁਣ ਥੋੜੀ ਸਿਹਤ ਡਾਊਨ ਕਰਕੇ ਇਹ ਹੀਟ 'ਚ ਨਹੀਂ ਆ ਰਹੀ ਜੀ। ਇਹਦੀ ਅਸੀਂ ਇੱਕ ਵਾਰੀ ਸਿੰਕਰੋ ਸ਼ਾਇਦ ਦੋ ਵਾਰੀ ਕਰਤੀ, ਪਰ ਇਹ ਹੀਟ 'ਚ ਖੁੱਲ ਕੇ ਨਹੀਂ ਆ ਰਹੀ ਗੀ। ਤੇ ਅੱਜ ਪਰ ਇਹ ਖੁੱਲ ਕੇ ਹੀਟ 'ਚ ਆ ਚੁੱਕੀ ਆ, ਅੱਜ ਇਹਦੇ ਵੀ ਇਹੀ ਹੋ ਚੁੱਕੀ ਹੈ ਜੀ। ਠੀਕ ਆ, ਦੂਜੇ ਪਸ਼ੂ ਓਵਰਆਲ ਸਹੀ ਆ ਜੀ ਬਾਈ ਦੇ। ਠੀਕ ਆ, ਬਸ ਹੁਣ ਤਾਂ ਇੱਕ ਆ ਗਾਂ ਬਾਹਲੀ ਝੋਟੀ ਵੀਰੀ ਵੀ ਸੀ ਤੇ ਇੱਕ ਆ ਗਾਂ ਜੀ, ਇਹ ਅੱਜ ਪ੍ਰਮਾਤਮਾ ਦੀ ਮਿਹਰ ਨਾਲ ਗੱਭਣ ਆ ਜੀ। ਠੀਕ ਹੈ, ਰਿਪੀਟਰ ਪਸ਼ੂਆਂ ਵਾਲੇ ਜਰੂਰ ਸੰਪਰਕ ਕਰਨ ਜੀ। ਠੀਕ ਹੈ, ਗਰੁੱਪ ਚ ਐਡ ਹੋਣ ਵਾਸਤੇ ਤੁਹਾਨੂੰ ਦੱਸਿਆ ਅਠਾਨਵੇਂ ਇੱਕ ਸੌ ਅਠਵੰਜਾ ਤਰਤਾਲੀ ਜ਼ੀਰੋ ਛਿਆਨਵੇਂ ਤੇ ਸੰਪਰਕ ਕਰਿਓ ਜੀ। ਠੀਕ ਹੈ ਜੀ, ਧੰਨਵਾਦ ਜੀ।